ਜੈ ਮਸੀਹ ਦੀ। ਮੇਰਾ ਨਾਮ ਨਿਤਿਨ ਹੈ। ਮੈਂ ਅੱਜ ਜ਼ਬੂਰਾਂ ਦੀ ਪੋਥੀ ਦਾ ਤੀਜਾ ਅਧਿਆਇ ਅੰਮ੍ਰਿਤ ਵੇਲੇ ਦੀ ਪ੍ਰਾਥਨਾ ਬੋਲਣ ਜਾ ਰਿਹਾ ਹਾਂ। ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵਧ ਗਏ ਹਨ! ਮੇਰੇ ਵਿਰੁੱਧ ਬਹੁਤ ਉੱਠ ਖਲੋਤੇ ਹਨ। ਬਾਲੇ ਮੇਰੀ ਜਾਨ ਨੂੰ ਆਖਦੇ ਹਨ, ਭਈ ਯਹੋਵਾ ਵੱਲੋਂ ਉਹਦਾ ਬਚਾਓ ਹੈ ਹੀ ਨਹੀਂ। ਸਲਹ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈਂ, ਮੇਰੀ ਮਹਿਮਾ ਅਤੇ ਮੇਰੇ ਸਿਰ ਨੂੰ ਉਠਾਉਣ ਵਾਲਾ ਹੈਂ। ਮੈਂ ਆਪਣੀ ਆਵਾਜ਼ ਨਾਲ ਯਹੋਵਾ ਨੂੰ ਪੁਕਾਰਦਾ ਹਾਂ ਅਤੇ ਉਹ ਆਪਣੇ ਪਵਿੱਤਰ ਪਹਾੜੋਂ ਮੈਨੂੰ ਉੱਤਰ ਦਿੰਦਾ ਹੈ। ਸਲਹ। ਮੈਂ ਲੰਮਾ ਪੈ ਗਿਆ ਤੇ ਸੌਂ ਗਿਆ, ਮੈਂ ਜਾਗ ਉੱਠਿਆ, ਕਿਉਂ ਜੋ ਯਹੋਵਾ ਮੈਨੂੰ ਸੰਭਾਲਦਾ ਹੈ। ਮੈਂ ਉਹਨਾਂ ਧਾੜਾਂ ਤੋਂ ਨਹੀਂ ਡਰਾਂਗਾ, ਜਿਨ੍ਹਾਂ ਆਲੇ ਦੁਆਲੇ ਮੇਰੇ ਵਿਰੁੱਧ ਘੇਰਾ ਪਾ ਲਿਆ ਹੈ। ਹੇ ਯਹੋਵਾ, ਉੱਠ, ਮੇਰੇ ਪਰਮੇਸ਼ਰ, ਮੈਨੂੰ ਬਚਾ। ਤੈਂ ਤਾਂ ਮੇਰੇ ਸਭਨਾਂ ਵੈਰੀਆਂ ਦੀਆਂ ਖਾਖਾਂ ਉੱਤੇ ਮਾਰਿਆ ਹੈ ਅਤੇ ਦੁਸ਼ਟਾਂ ਦੰਦ ਭੰਨ ਸੁੱਟੇ ਹਨ। ਬਚਾਅ ਯਹੋਵਾ ਵੱਲੋਂ ਹੈ, ਤੇਰੀ ਬਰਕਤ ਤੇਰੀ ਪਰਜਾ ਉੱਤੇ ਹੋਵੇ। ਆਮੀਨ।